ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਆਪਾਂ ਮੋਗੇ ਜ਼ਿਲ੍ਹੇ ਦੇ ਤੇ ਕੋਟ ਈਸੇ ਖਾਂ ਦਾ ਗਵੰਡੀ ਜਿਹਾ ਪਿੰਡ ਆ ਗਲੋਟੀ ਪਿੰਡ ਦੇ ਵਿੱਚ ਆਪਾਂ ਇਸ ਟਾਈਮ ਮੌਜੂਦ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਦਾ ਵਪਾਰ ਦਾ ਕੰਮ ਆ, ਬਾਈ ਦੇ ਕੋਲੇ ਜਾਨਵਰ ਆ ਜਿਹੜੇ ਉਹ ਆਉਂਦੇ ਜਾਂਦੇ ਰਹਿੰਦੇ ਆ। ਅੱਜ ਵੀ ਮਿੱਤਰੋ ਤੁਹਾਨੂੰ ਪੰਜ ਜਾਨਵਰ ਦਿਖਾਵਾਂਗੇ, ਇੱਕ ਵੈੜ ਸੂਈ ਸਵਾਈ ਔਰ ਇੱਕ ਮੈਂਹ ਬੱਚਾ ਮਰਿਆ, ਤਿੰਨ ਮਹੀਆਂ ਗੱਭਣਾਂ ਹੋਣਗੀਆਂ। ਟੋਟਲ ਜਾਨਵਰ ਇਸ ਵੀਡੀਓ ਦੇ ਵਿੱਚ ਪੰਜ ਹੋਣਗੇ। ਕੱਲੇ ਕੱਲੇ ਜਾਨਵਰ ਦੀ ਜਾਣਕਾਰੀ ਲੈ ਕੇ ਦਊਂਗਾ, ਰੇਟ ਸਮੇਤ ਵੀਡੀਓ ਹੋਊਗੀ। ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਵੀਰੇ?
ਬਸ ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਬਿਲਕੁਲ ਬਹੁਤ ਚੜ੍ਹਦੀ ਕਲਾ, ਚੜ੍ਹਦੀ ਕਲਾ ਜੀ ਮਹਾਰਾਜ।
ਚੜ੍ਹਦੀ ਕਲਾ ਚ। ਅੱਛਾ, ਨਾਮ ਦੱਸ ਦੀਂ ਵੀਰੇ ਕਿਹੜਾ ਦੀ ਆਪਣਾ?
ਨਾਂ ਜੀ ਮੇਰਾ ਸਿੱਧਾ ਨਾਂ ਸੁਖਵੀਰ ਆ, ਪਿੰਡ 'ਚ ਆਪਣਾ ਸੁੱਖਾ ਕਹਿੰਦੇ ਆ, ਸੁੱਖਾ ਫੌਜੀ।
ਉਂਝ ਨਾਂ ਸੁਖਵੀਰ ਆ, ਪਿੰਡ 'ਚ ਸੁੱਖਾ ਕਹਿੰਦੇ ਸਰਕਾਰ, ਆਪਾਂ ਤਾਂ ਫਿਰ ਸੁਖਵੀਰ ਹੀ ਕਹਿ ਲਈਏ ਹਨਾ।
ਹਾਂ, ਸੁੱਖਾ ਫੌਜੀ।
ਸੁਖਵੀਰ ਵੀਰੇ, ਫਿਰ ਅੱਜ ਪੰਜ ਜਾਨਵਰ ਆਪਣੇ ਕੋਲੇ ਹਨਾ?
ਹਾਂਜੀ, ਪੰਜ ਹੈ, ਤਿੰਨ ਸੂਣ ਵਾਲੀਆਂ।
ਠੀਕ ਆ, ਸ਼ੁਰੂਆਤ ਦੀ ਆਪਾਂ ਵੈੜ ਤੋਂ ਹੀ ਕਰ ਲਈਏ ਯਾਰ, ਪਹਿਲੇ ਨੰਬਰ ਤੇ ਉਧਰੋਂ ਹੀ। ਇਹਦੀ ਕੀ ਡਿਟੇਲ ਆ ਵੈੜ ਦੀ ਵੀਰੇ?
ਹਾਂਜੀ, ਅੱਜ ਵੈੜ ਨੂੰ ਸੂਈ ਨੂੰ 4 ਦਿਨ ਹੋ ਗਏ ਆ।
ਠੀਕ ਹੈ ਵੀਰੇ।
ਤੇ ਜਿਹੜਾ ਪਿੱਛੇ ਵੱਛੀ ਆ, ਜਿਹੜਾ ਮੌਕੇ ਦਾ ਦੁੱਧ ਇਹਦਾ ਹੁਣ ਹੈਗਾ ਵਾ 14.5 ਕਿਲੋ ਆ, ਜਿਹੜਾ ਕੰਡੇ ਵਾਲਾ ਵਾ।
ਠੀਕ ਹੈ ਵੀਰੇ। ਐਨ ਕੰਡੇ ਵਾਲਾ ਜੋਕਣਾ। ਠੀਕ ਹੈ ਵੀਰੇ, ਚੋਣ ਚਾਣ ਚੰਗਾ ਲੱਗਾ ਵੱਡੇ ਬਾਈ?
ਇੱਕ ਨੰਬਰ ਚੋਣ ਬਿਲਕੁਲ, ਨਾ ਕੋਈ ਭੂਰ ਛਿੱਟਾ ਕੁਝ ਨਹੀਂ ਆ।
ਕਿੰਨੇ ਦਿਨ ਹੋ ਗਏ ਵੀਰੇ ਇਹਨੂੰ ਸੂਈ ਨੂੰ?
ਇਹਨੂੰ 4 ਦਿਨ ਹੋ ਗਏ ਅੱਜ।
ਠੀਕ ਹੈ, ਵੱਛਾ ਮਗਰ ਕਿ ਵੱਛੀ ਵੀਰੇ?
ਵੱਛੀ ਆ ਪਿੱਛੇ ਵੀਰੇ।
ਵੱਛੀ ਇਹਦੇ ਮਗਰ।
ਹਾਂਜੀ,
ਠੀਕ ਹੈ ਵੱਡੇ ਵੀਰੇ, ਕਿੰਨੇ ਦੀ ਦੇ ਦਿਆਂਗੇ ਬ੍ਰਦਰ ਇਹ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਈਏ, ਪਰ ਹੁਣ ਆਪਣੀ ਜਿਵੇਂ ਵੀਡੀਓ ਚੱਲ ਥੋੜ੍ਹਾ ਟਾਈਮ ਬਾਅਦ ਹੀ ਪੈਂਦੀ ਆ, ਕੋਈ ਮਤਲਬ 60 ਨਹੀਂ, 65 ਨਹੀਂ, 60 ਦੇ ਵਿੱਚੋਂ ਦੋ ਛੱਡ ਦਾਂਗੇ, 58,000 ਦੀ ਆਪਾਂ ਜਿਹੜੀ।
ਜੀ ਜੀ। ਹਾਂਜੀ, 58,000 ਦੀ ਮਾਣ ਤਾਣ ਕਰ ਦਿਆਂਗੇ 58 ਚੋਂ ਵੀ ਮੌਕੇ।
ਹਾਂ, ਉਹਦੇ 'ਚ ਚੱਲੀ। ਹਾਂ, 58 'ਚ ਆਪਣਾ ਮਾਨਤਨ ਛੋੜ।
ਤੋਰੀ ਵੀਰੇ ਕੱਢੀ ਬੰਨ ਖੋਲੀ ਭਰਾ। ਲੈ ਵੀ ਮਿੱਤਰੋ, ਪਲੂਣ ਵੈੜ ਸੂਈ ਹੋਈ ਆ, ਮਗਰ ਵੀ ਵੱਛੀ ਆ ਇਹਦੇ ਕਰਮ ਵਾਲੀ ਦੇ। ਚੋਣ ਵਾਲਾ ਦੁੱਧ ਕੰਡੇ ਤੇ ਜੋਕਣ ਵਾਲਾ 14.5 ਕਿਲੋ ਤਿਆਰ ਆ, ਐਨ ਹਾਜ਼ਰ ਤੇ ਨਾਜ਼ਰ, ਜਿਹੜਾ ਤੁਸੀਂ ਚੋ ਸਕਦੇ। ਬਹੁਤ ਸੋਹਣੀ ਬਰੀਡ ਦੀ ਕਰਮ ਵਾਲੀ, ਮੂੰਹ ਮੱਥੇ ਦੀ ਚੰਗੀ ਆ। ਦੋਵੇਂ ਥਣ ਲੇਵਾ ਵੱਲੋਂ ਬਹੁਤ ਅਡਰ ਦੀ ਕੁਆਲਿਟੀ, ਪੂਰੀ ਫਸਵੀਂ ਪੱਟਾ ਦੇ ਸੰਨ ਦਾ ਲੇਵਾ। ਸ਼ਾਮ ਦਾ ਬਿਲਕੁਲ ਟਾਈਮ ਆ, ਚਵਾਈ ਦਾ ਟਾਈਮ ਦੇ ਉੱਤੇ ਆਪਾਂ ਵੀਡੀਓ ਬਣਾ ਰਹੇ ਆ ਵੀਰੇ। 5:23 ਤੇ ਕੈਮਰੇ ਦੀ ਅੱਖ ਦੇ ਵਿੱਚ ਇਹ ਕੈਦ ਹੁੰਦੀ ਪਈ ਆ। ਸ਼ਾਮ ਦਾ ਟਾਈਮ ਆ, ਤੁਹਾਨੂੰ ਪਹਿਲਾਂ ਥਣ ਬਹੁਤ ਚੰਗਾ ਲੱਗਾ ਹੋਇਆ ਵੱਛੀ ਨੂੰ ਬੰਨ੍ਹਦੇ ਵੀਰੇ। ਮਗਰ ਵੀ ਇਹਦੇ ਬਹੁਤ ਸੋਹਣੀ ਖੂਬਸੂਰਤ ਵੱਛੀ ਆ। ਸੂਈ ਨੂੰ ਕਿੰਨੇ ਦਿਨ ਦੱਸਦਾ ਜੀ ਵੀਰਾ?
ਇਹਨੂੰ 4 ਦਿਨ ਹੋ ਗਏ ਆ।
ਠੀਕ ਹੈ ਵੀਰੇ, 4 ਦਿਨ ਬਾਈ ਇਹਦੇ ਸੂਈ ਨੂੰ ਹੋ ਗਏ ਵੀਰੇ ਇਹਦੇ।
ਹਾਂ, ਮਾਰਦੇ ਨੇ।
ਬਾਕੀ ਚੋਣ ਚਾਣ ਚੰਗਾ ਲੱਗਾ ਹੋਇਆ ਵੀਰੇ, ਮਗਰ ਇਹਦੇ ਵੱਛੀ ਆ, ਤੁਹਾਨੂੰ ਪਹਿਲਾਂ ਵੀ ਦੱਸ ਕੇ। ਵੱਛੀ ਨੇ ਪਾਇਆ ਥੱਲੇ ਵੀਰੇ, ਪੈ ਗਈ ਵੱਛੀ ਦੀ, ਦਿਖਾ ਦੀ ਧਾਰਾਂ ਦੋ ਦੋ ਇਹਦੀਆਂ।
ਮੂੰਹੋਂ ਚਾਰ ਦੰਦ ਆ ਜੇ।
ਠੀਕ ਹੈ ਵੀਰੇ। ਲੈ ਵੀਰੇ, ਤੁਹਾਨੂੰ ਇਹਦਾ ਜਿਹੜਾ ਚੋਣ ਵੀ ਦਿਖਾਈ ਦਿੰਨੇ ਆਪਾਂ ਕਰਮ ਵਾਲੀ ਦਾ। ਲੈ ਵੀਰੇ, ਨਿਆਣਾ ਨੂਣਾ ਪਾਉਂਦਾ ਤੁਸੀਂ ਵੇਖ ਲਓ ਬਈ ਆਪਦਾ, ਐਨ ਓਕੇ ਆ ਜਮਾਂ, ਸੀਲ ਠੰਡੀ ਕਰਮ ਵਾਲੀ। ਜਮਾਂ ਦੇਖੋ ਵੀਰੇ। ਲੈ ਥਣ ਥਣ ਬਹੁਤ ਚੰਗਾ ਕੱਢਿਆ ਨਾ, ਐਨ ਕਿੱਲੇ ਕੱਢਤੇ ਪਸਮਾ ਕੇ। ਮਾਰੀ ਧਾਰਾਂ ਵੀਰੇ ਦੋ। ਠੀਕ ਹੈ ਵੀਰੇ, ਦੂਜਿਆਂ ਦੀਆਂ ਵੀ ਮਾਰਦੇ ਵੱਡੇ ਬਾਈ। ਚੋਣ ਚਾਣ ਵੀ ਬਹੁਤ ਚੰਗਾ ਹਨਾ ਬਾਈ?
ਬਿਲਕੁਲ, ਕੋਈ ਭੂਰ ਨਹੀਂ, ਛਿੱਟਾ ਨਹੀਂ ਕੋਈ ਵੀ। ਲੈ
ਨਹੀਂ ਠੀਕ ਹੈ, ਬਸ ਵੀਰੇ ਕੋਈ ਗੱਲ ਨਹੀਂ ਸੁਖਵੀਰ ਬਾਈ, ਬਸ ਖੋਲ ਦੇ ਨਿਆਣਾ। ਲੈ ਮਿੱਤਰੋ, ਇਹ 58,000 ਚ ਮਾਣ ਤਾਣ ਕਰਦੀ ਹੈ ਫਿਰ?
ਹਾਂ ਹਾਂ, 58 ਚ ਮਾਣ ਤਾਣ ਕਰਦੇ ਹਾਂ।
ਠੀਕ ਹੈ ਵੀਰੇ। ਤੇ ਆਹ 2 ਨੰਬਰ ਤੇ ਮੈਂਹ ਜਿਹੜੀ ਵੱਡੇ ਬਾਈ, 2 ਨੰਬਰ ਵਾਲੀ ਮੈਂਹ, ਇਹਦੇ ਬਾਰੇ ਦੱਸੀ ਵੀਰੇ।
ਅੰਦਰ ਕਰ ਲਈ। ਇਹਦਾ ਜੀ ਬੱਚਾ ਮਰ ਗਿਆ ਵਾ, ਸੂਈ ਨੂੰ ਵੈਸੇ ਜ਼ਿਆਦਾ ਟਾਈਮ ਨਹੀਂ ਹੋਇਆ, ਪਰ ਅੱਗਾ ਹੁਣ ਬੰਦਾ ਆਪਦੀ ਸਮਝ ਨਾਲ ਕੋਈ ਲੈ ਜਾਵੇ।
ਠੀਕ ਹੈ ਵੀਰੇ ਜੀ।
ਚਲੋ ਆਪਾਂ ਤਾਂ ਦੁੱਧ ਇਹਦਾ ਚੋ ਕੇ ਲਿਆਏ ਸੀ 11-12 ਕਿਲੋ, ਹੁਣ ਮੌਕੇ 'ਤੇ ਦੁੱਧ ਇਹਦਾ 9 ਕਿਲੋ ਆ।
ਜੀ। ਜਿਹੜਾ ਇਸ ਟਾਈਮ ਚਵਾਉਂਦੀ ਹੈ, ਮਿਲਦੀ ਕਿਵੇਂ ਆ ਵੀਰੇ ਸੁਖਵੀਰ?
ਹਾਂ, ਮਿਲਦੀ ਇਦਾਂ ਹੀ, ਬਸ ਥੱਲੇ ਬਹਿ ਜਾਣਾ ਵਾ, ਬਸ ਪਾੜਾ ਪਾ ਕੇ, ਜੇ ਮੂਹਰੇ ਥੋੜ੍ਹਾ ਬਹੁਤਾ ਦਾਣਾ ਪਾਉਣਾ ਪਾ ਲਓ, ਨਹੀਂ ਕੋਈ ਲੋੜ ਨਹੀਂ।
ਪਾੜਾ ਪਾ ਕੇ ਹੈ। ਠੀਕ ਹੈ, ਤੇ ਉਵੇਂ ਚੋਣ ਚਾਣ ਨੂੰ ਚੰਗੀ ਹੈ, ਪੋਲੀ ਆ।
ਇੱਕ ਨੰਬਰ, ਕੋਈ ਭੂਰ ਨਹੀਂ, ਛਿੱਟਾ ਨਹੀਂ, ਨਾ ਕੋਈ ਥਣ ਵੱਧ ਘੱਟ, ਕੁਝ ਨਹੀਂ ਹੈਗਾ।
ਬਸ ਠੀਕ ਹੈ ਵੀਰੇ।
ਨਹੀਂ
ਬਸ ਕਿੰਨੇ ਦੀ ਦੇ ਦਈਏ ਵੀਰੇ? ਆਈ ਲਾਠੀ ਲਾ ਕੇ।
ਇਹਦਾ ਵੀ ਆਈ ਤਾਂ ਚਲੋ ਬਹੁਤ ਮਹਿੰਗੀ, ਹੁਣ ਬੱਚਾ ਮਰਨ ਕਰਕੇ ਹੁਣ ਤਾਂ ਬਸ ਤੋਕੜਾਂ ਦੇ ਭਾਅ ਵਿੱਚ ਹੀ ਆ, ਦੇ ਦੇਣੀ ਆਪਾਂ।
ਹਾਂ, ਕਿੰਨੇ ਦੀ ਦੇ ਦਈਏ ਵੀਰੇ?
ਇਹ ਮੁੱਲ ਇਹਦਾ ਕੋਈ ਕਰਾ ਲਵੇ ਆਪਣਾ 75 ਕਰਾ ਲਵੇ, 76, ਜਿੰਨਾ ਮਰਜ਼ੀ ਕਰਾ ਲਵੇ।
ਜੀ
ਇਹਦਾ ਆਪਾਂ 72,000 ਚੋਂ ਮਾਣ ਤਾਣ ਕਰ ਦਾਂਗੇ।
ਠੀਕ ਹੈ ਵੀਰੇ, ਤੋਰ ਦੇ ਵੀਰੇ ਬਾਈ, ਕੱਢੀ ਪਾ ਦੋ। ਲੈ ਵੀ ਵੀਰੇ, ਤਾਜੀ ਮੈਂਹ ਆ, ਬੱਚਾ ਮਰਿਆ, 9 ਕਿਲੋ ਦੁੱਧ ਪਾਈ ਜਾਂਦਾ, ਤਿਆਰ ਆ, ਕੰਡੇ ਵਾਲਾ ਲਿਆਂਦਾ 11 ਕਿਲੋ ਵਾਂਗੂ ਚੋ ਕੇ ਸੀ, ਪਰ ਓਪਰਾ ਕਰ ਜਾਂਦਾ ਪਸ਼ੂ। ਤੁਹਾਨੂੰ ਵੀ ਪਤਾ ਹੀ ਆ ਵੀ ਬਗਾਨੇ ਕਿੱਲੇ ਤੇ ਆ ਕੇ ਥੋੜਾ ਬਹੁਤਾ ਫਰਕ ਪਾਉਂਦਾ ਹੀ ਪਾਉਂਦਾ ਹੁੰਦਾ। ਚੋਣ ਚਾਣ ਨੂੰ ਠੰਡੀ ਸੀਲ ਆ, ਪਾੜਾ ਪਾ ਕੇ ਤੁਸੀਂ ਚੋ ਲੈਣੀ ਆ, ਥਣ ਲੇਵੇ ਦੀ ਸਾਫ ਸੁਥਰੀ ਆ। ਲਿਆ ਵੀਰੇ, ਮੋੜ ਲਈ ਵੱਡੇ ਬਾਈ। ਚੋਣ ਚਾਣੇ ਨੂੰ ਸੀਲ ਠੰਡੀ, ਨੀਲੀ ਰਾਵੀ ਦੇ ਵਿੱਚ ਪੱਖ ਰੱਖਦੀ ਹੈ, ਗ੍ਰੇਡਡ ਮੱਝਾਂ 'ਚ ਆਉਂਦੀ ਹੈ ਕਰਮ ਵਾਲੀ। ਲਿਆ ਵੀਰੇ, ਮੋੜ ਲਈ।
ਬੱਚੇ ਦਾ ਬਾਹਲਾ ਕਰਦੀ ਆ।
ਹੁੰਦਾ ਹੀ ਆ ਬਾਈ, ਕਈ ਮਈਆਂ ਦਿਲ ਤੇ ਲਾ ਜਾਂਦੀ ਆ ਬਾਈ ਬੰਦਿਆਂ ਨੂੰ।
ਵਿਚਾਰੀ ਟੱਪੀ ਤਾਂ ਹੈ ਨਹੀਂ, ਇਹਨੇ ਨਾ ਕੋਈ ਟੀਕਾ ਲਵਾਇਆ, ਕੁਝ ਨਹੀਂ ਕੀਤਾ ਕਦੀ ਵੀ, ਪਰ ਫਿਰ ਵੀ ਜਿਹੜਾ ਬੱਚੇ ਦਾ ਦਰੇਵਾਂ ਜਿਹਾ ਕਰ ਗਈ ਆ ਦੁੱਧ ਤੋਂ।
ਨਾ ਕਰਦਾ ਕਰਦਾ ਬਾਈ ਪਸ਼ੂ ਜਿਹੜਾ ਫਿਰ ਵੀ ਇਸ ਘਰਾਂ ਅੰਦਰਾਂ ਹੁੰਦੀਆਂ ਬਾਈ ਹਨਾ।
ਇੱਕ ਕਿੱਲਾ ਚੇਂਜ ਹੋ ਗਿਆ, ਇੱਕ ਇਹ ਹੋ ਗਿਆ, ਬਸ ਤਾਂ ਕਰਕੇ।
ਤੇ 72,000 ਦੇ ਵਿੱਚ ਮਾਣ ਤਾਣ ਤਾਂ ਕਰ ਦੇਂਗਾ ਥੋੜਾ।
ਹਾਂ ਹਾਂ, ਕਰ ਦਿਆਂਗੇ, ਆਏ ਗਏ ਦਾ ਪੂਰਾ ਮਾਨਤਨ ਹੋਊਗਾ।
ਠੀਕ ਹੈ। ਤੇ 3 ਨੰਬਰ ਵਾਲੀ ਵੱਡੀ ਮੈਂਹ ਵੀਰੇ।
ਇਹ ਜੀ ਤੀਜਾ ਸੂਆ ਇਹਦਾ, ਚਲੋ ਆਪਾਂ ਤਾਂ ਵੈਸੇ ਚੌਥਾ ਮੰਨ ਕੇ ਲਈ ਆ, ਤੇ ਉਹਨਾਂ ਦੇ ਕਹਿਣ ਦੇ ਮੁਤਾਬਕ ਯਾਨੀ ਕਿ ਪਿਛਲੇ ਸੂਏ ਦੁੱਧ ਮੰਨ ਲਓ ਦੂਜੇ ਸੂਏ ਇਹਨਾਂ ਨੇ ਦੁੱਧ ਨੇ 16-17 ਕਿਲੋ ਪਾਇਆ ਵਾ, ਤੇ ਹੁਣ ਵੀ ਉਹਨਾਂ ਨੇ ਹਾਂ 16-17 ਦੀ ਉਹਨਾਂ ਨੇ ਹੁਣ ਦਿੱਤੀ ਆ ਗਰੰਟੀ।
ਠੀਕ ਆ। ਠੀਕ ਆ ਜੀ। ਠੀਕ ਆ ਵੀਰੇ। ਹਜੇ ਦਿਨ ਵੀ ਪਏ ਆ ਮੈਂ ਦੇ, ਖੁੱਲੂਗੀ ਬੜੀ ਥੱਲੋਂ। ਹਾਂ ਨਹੀਂ ਦੇ ਦੂਗੀ ਵੀ 15 ਕਿਲੋ ਤੋਂ ਬਾਹਰ ਚੱਲੂਗੀ ਚੱਲੂਗੀ। ਤੋਰੀ ਵੀਰੇ, ਕੱਢੀ ਮਾਰੋ ਖੋਲੀ।
ਚੱਲੂਗੀ ਏਡੀ ਮੱਝ ਨੇ ਦੁੱਧ ਨਹੀਂ ਦੇਣਾ।
ਦਿਨ ਕਿੰਨੇ ਪਏ ਇਹਦੇ ਦੱਸਿਆ ਸੀ?
ਹਾਂਜੀ,
ਦਿਨ ਕਿੰਨੇ ਦੱਸੇ ਸੁਖਵੀਰ ਵੀਰੇ?
ਇਹਦਾ ਹਜੇ ਹਫਤਾ ਪਿਆ ਵਾ, ਹਜੇ ਤਾਂ ਮੱਝ ਦੇ ਕੋਈ ਵਾਈ ਢਾਈ ਨਹੀਂ ਆ।
ਹਫਤਾ। ਫਿਰ ਤਾਂ ਬਹੁਤ ਨਿਖਰ ਜੂ ਥੱਲੇ। ਨਿਖਰੂਗੀ ਬਹੁਤ ਥੱਲੋਂ ਫਿਰ ਹਨਾ।
ਹਾਂ, ਹਜੇ ਤਾਂ ਮੱਝ ਨੇ ਕੋਈ ਮੰਨ ਲਾ ਵੀ ਕੋਈ ਪੁੜੇ ਨਹੀਂ ਭੰਨੇ ਇੰਨੇ ਹਜੇ, ਹਜੇ ਤੁਰੀ ਹੋਣਾ ਤੋਂ ਲੇਵੇ ਤੋਂ।
ਹੂੰ ਹੂੰ ਨਹੀਂ ਚੰਗੀ ਹੈ ਵੀਰੇ ਸਾਰੀ।
ਇਹ ਤਾਂ ਜਿਵੇਂ ਆਪਣੀਆਂ ਅਮਰੀਕਨ ਗਾਵਾਂ ਨਹੀਂ, ਉਹਨਾਂ ਵਾਂਗੂ ਜਮਾਂ ਪੰਡ ਪਾ ਕੇ ਸੂੰਦੀ ਆ।
ਨਹੀਂ ਠੀਕ ਹੈ, ਪਰ ਦੱਸਦੀ ਵੀ ਹੈ, ਮੈਂਹ ਵੀ ਕਹਿੰਦੀ ਆ ਵਿਰਲਾ ਵੁਰਲਾ ਥਣ ਥਣ ਬਹੁਤ ਚੰਗਾ ਲੱਗਾ ਹਨਾ। ਸੂਆ ਚੌਥਾ ਹੀ ਰੱਖ ਲਾ ਤੂੰ ਹਨਾ।
ਹਾਂ, ਚੌਥਾ ਹੀ ਰੱਖ ਲਓ।
ਹਾਂ ਲੈ ਵੀ ਮਿੱਤਰੋ, ਲੇਵਾ ਲੂਆ ਵੇਖੋ ਕਿਰਾਂ ਦੀ ਕਰਮ ਵਾਲੀ ਦਾ। ਹਜੇ ਤਾਂ ਇਹਨੇ ਬਣਨਾ, ਹਫਤਾ ਪਿਆ ਹੋਇਆ ਇਹਦੇ ਥੱਲੇ, ਥੱਲੋਂ ਦਾ ਤੰਬੂ ਲਾ ਦੂ ਬਾਈ ਦੀ ਗੱਲ ਵਾਂਗੂ ਬੋਰਾ ਬੰਨ ਦੇਣਾ ਇਹਨੇ ਹਨਾ।
ਹਾਂ, ਸੂਣ ਵਾਲੀ ਆ, ਇਹਦਾ ਕਿਹੜਾ ਕਿਸੇ ਨੇ ਟਾਈਮ ਲਾ ਲੈਣਾ ਵਾ ਜਾਂ ਕੁਝ ਮੰਨ ਲਾ ਵੀ ਛੱਡ ਦੇਣੀ ਤਾਂ।
ਹਾਂ, ਇਹ ਤਾਂ ਵੀਰੇ ਉਹ ਚੀਜ਼ ਜੋਬਨ ਆ।
ਜੋ ਬਣਾ, ਹਾਂ, ਜੋ ਚੀਜ਼ ਹੈਗੀ ਉਹ ਸਾਹਮਣੇ ਆ।
ਹਾਂ, ਜੋਬਨ ਰੁੱਤੇ ਵਿਖਾਉਣਾ ਬਈ। ਹਾਂ, ਜੋਬਨ ਆ ਬਈ ਇਹ ਤਾਂ।
ਇਹਦੇ ਵਿੱਚ ਕੋਈ ਟਾਈਮ ਨਹੀਂ, ਕੋਈ ਕੁਝ ਨਹੀਂ ਲਾ ਸਕਦਾ ਬੰਦਾ।
ਇਹ ਨਾ ਜੀ ਨਾ, ਇਹਦੇ ਵਿੱਚ ਨਾ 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 ਵੀਰੇ, ਇਹਦੇ ਵਿੱਚ ਕੋਈ। ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਇਹਦਾ ਮੁੱਲ ਵੀ ਜਿਵੇਂ ਮੰਨ ਲਾ ਕਰਨ ਦਾ ਹੁਣ ਏਡੀ ਮੱਝ ਦਾ ਭਾਵੇਂ ਡੇਢ ਵੀ ਕਰ ਲਈਏ, ਉਹ ਵੀ ਥੋੜਾ ਵਾ, ਕਿਉਂਕਿ ਏਡੇ ਡੰਗਰ ਦਾ ਕੋਈ ਮੁੱਲ ਹੁੰਦਾ ਹੀ ਨਹੀਂ ਆ। ਫਿਰ ਵੀ ਚੱਲ ਆਪਾਂ ਨੂੰ ਜਿਵੇਂ ਜਿਹੜੇ ਹਿਸਾਬ ਨਾਲ ਆਈ ਆ, ਆਪਾਂ ਕੋਈ ਜ਼ਿਆਦਾ ਨਹੀਂ ਵਿੱਚੋਂ ਰੱਖਦੇ।
ਜੀ ਵੀਰ ਜੀ।
ਇਹਦਾ ਆਪਾਂ 1.25 ਚ ਮਾਨਤਾਨ ਕਰ ਦਿਆਂਗੇ,
ਠੀਕ ਆ ਵੱਡੇ ਬਾਈ, ਸਵਾ ਚ ਮਾਨਤਨ ਹੋ ਜਾਊਗਾ।
ਸਵਾ ਚ ਮਾਨਤਾਨ ਕਰ ਦਿਆਂਗੇ ਖੁੱਲਾ।
ਠੀਕ ਹੈ ਵੀਰੇ। ਲੈ ਮਿੱਤਰੋ, 1.25 ਲੱਖ ਰੁਪਏ ਦੇ ਵਿੱਚੋਂ ਮਾਨਤਨ ਹੋ ਜਾਊਗਾ। ਸੂਆ ਚੌਥਾ ਮੰਨ ਕੇ ਆਇਆ ਜੇ, ਦੁੱਧ 15-16 ਕਿਲੋ ਦਊਗੀ। ਮੈਂ ਲੇਵਾ ਲੂਵਾ ਬਹੁਤ ਚੰਗਾ ਲੱਗਾ, ਉਨਾ ਹੀ ਗਾੜੀ ਗਾਂ, ਉਨਾ ਪਿਛਾੜੀ ਪਿਛਾਂ ਨੂੰ ਐਨ ਗਾੜੀ ਪਿਛਾੜੀ ਦੀ ਬਹੁਤ ਚੰਗੀ ਮੈਂਹ ਨਿਕਲੂਗੀ ਵੀਰੇ। ਖਲਾਰਾ ਖਲੂਰਾ ਪੂਰਾ ਖਲਾਰੂਗੀ ਥੱਲੋਂ।
ਸੀਲ ਠੰਡੀ ਬੜੀ ਆ ਬਾਕੀ।
ਬਸ ਠੀਕ ਆ, ਥਣਾ ਥੁਣਾ ਦੀ ਨਾੜਾ ਨੂੜਾ ਵੇਖੋ ਕਿੱਡੀਆਂ ਚੰਗੀਆਂ। ਬਸ ਠੀਕ ਹੈ ਵੀਰੇ। ਆਹ ਜਿਹੜੀ ਵੀਰੇ 4 ਨੰਬਰ ਤੇ ਮੈਂਹ ਆ ਬਾਈ।
ਇਹ ਵੀ ਸੂਆ ਚੌਥਾ ਹੀ ਆ, ਇਹ ਪੈਂਦੀ ਆ ਜਫਰਾਬਾਦੀ ਵਿੱਚ।
ਠੀਕ ਆ, ਠੀਕ ਆ ਵੀਰੇ।
ਇਹਦਾ ਮੂੰਹ ਦੇਖੋ ਧਿਆਨ ਨਾਲ ਕੋਈ ਸਾਰਾ ਕੁਝ ਤੇ ਹਾਂ, ਇਹ ਬਸ ਵੇਖਣ ਨੂੰ ਲੱਗਦੀ ਜਿਵੇਂ ਉਵੇਂ।
ਹੁਣ ਵੈਸੇ ਮੀਣੀ ਆ ਹੁਣ ਤੇਰੇ। ਹਾਂ
ਤੇ ਦੁੱਧ ਇਹਦਾ ਵੀ ਬਹੁਤ ਚੰਗਾ, ਬੰਦੇ ਜਿੱਥੋਂ ਆਪਾਂ ਲਿਆਏ ਜਿਹੜੇ ਘਰੋਂ, ਉਹ ਕਹਿੰਦੇ ਦੁੱਧ ਇਹਦਾ ਵੀ ਅਸੀਂ 15-16 ਕਿਲੋ ਚੋਇਆ ਵਾ।
ਜੀ ਠੀਕ। ਦਿਨ ਕਿੰਨੇ ਪਏ ਆ ਵੀਰੇ ਹਜੇ?
ਹਜੇ ਇਹਦਾ ਦੋ ਉਹਨਾਂ ਦੇ ਮੁਤਾਬਕ ਤਾਂ ਮੰਨ ਕੇ ਚਲੋ ਦਿਨ ਹਜੇ ਹਫਤਾ ਹੀ ਪਿਆ ਵਾ, ਦਿਨ 10 ਆਰਾਮ ਨਾਲ ਲੈ ਜਾਣੀ ਮੱਝ ਨੇ,
ਠੀਕ, ਲੈ ਜੂਗੇ। ਮੈਂਹ ਹਜੇ ਉੱਤੋਂ ਨਹੀਂ ਢਿੱਲੀ ਹੋਈ ਹੈ ਨਾ।
ਹਜੇ ਹੁਣ ਤੁਰੀ ਹੈ।
ਸੂਆ ਤਾਂ ਹੋਊਗੀ ਪੰਜਵਾਂ ਇਹ ਬਾਈ।
ਹਾਂ, ਚੌਥਾ ਲਾ ਲਵੇ ਕੋਈ ਪੰਜਵਾਂ, ਬਾਕੀ ਸਮਝ ਆਪੋ ਆਪਣੀ ਯਾਰ।
ਹਾਂ, ਬਾਪੂ ਆਪਣੀ ਸਹੀ ਗੱਲ ਹੈ ਵੀਰੇ।
ਹਾਂ, ਖੋਲ ਕੇ ਤੋਰ ਦੇ।
ਸੂਆ ਆਪਦਾ ਅਗਲਾ ਸੋਚੇ ਕਿੰਨਵੇਂ ਲੈ ਲਿਆ ਹਨਾ, ਕੋਲੇ ਆ ਕੇ ਆਪਾਂ ਵੀ ਨਹੀਂ ਸਿਆਣੇ ਬਾਈ, ਕਈ ਵਾਰੀ ਆਪਾਂ ਨੂੰ ਵੀ ਝੂਠ ਮਾਰ ਜਾਂਦਾ ਅਗਲਾ।
ਹਾਂ, ਸਹੀ ਗੱਲ ਆ। ਹੁਣ ਅਗਲੇ ਬੁੱਟ ਨੇ ਜਿਵੇਂ ਆਖਿਆ, ਆਪਾਂ ਤਾਂ ਉਹੀ ਗੱਲ ਕਹਿਣੀ ਹੁੰਦੀ ਆ।
ਹਾਂ, ਮਾਰ ਜਾਂਦੇ ਬਾਈ, ਮਾਰ ਜਾਂਦੇ, ਕੋਈ ਸ਼ੱਕ ਨਹੀਂ।
ਹਾਂ,
ਕਿੰਨੇ ਦੀ ਵੀਰੇ ਇਹ ਦੇ ਦਈਏ?
ਇਹਦਾ ਵੀ ਮੁੱਲ ਕੋਈ 90 95 ਜਿੰਨਾ ਮਰਜ਼ੀ ਕੋਈ ਕਰੀ ਜਾਵੇ, ਇਹਦਾ ਆਪਾਂ 82,000 ਚੋਂ ਮਾਨਤਾਨ ਕਰ ਦਿਆਂਗੇ।
ਹਾਂ ਠੀਕ ਹੈ ਵੀਰੇ, ਕੱਢੀ ਬਾਹਰੋਂ ਬਾਈ।
ਉਹ 82,000 ਦੇ ਵਿੱਚੋਂ ਮਾਨਤਾਨ ਅਗਲੇ ਦਾ ਖੁੱਲਾ ਕਰ ਦਿਆਂਗੇ ਆਏਗਾ ਇਹਦਾ।
ਲੈ ਬਸ ਠੀਕ ਹੈ ਵੀਰੇ। ਲੈ ਵੀਰੇ, ਦੁੱਧ ਤੁਸੀਂ ਆਪਦੀ ਸਮਝ ਵਰਤਿਓ ਵੀ ਕਿੰਨਾ ਚੋਲੋਗੇ, ਪਰ ਮੈਂਹ ਚੰਗੀ ਆ, ਪੇਟ ਪੂਟ ਮੈਂਹ ਦਾ ਖੁੱਲਾ ਡੁੱਲਾ। ਬਾਕੀ ਹਜੇ ਹਫਤਾ ਪਿਆ ਵਾ ਬਾਈ ਸੂਣ ਦੇ ਵਿੱਚ, ਹਫਤੇ ਤੀਕ ਇਹਨੇ ਚੰਗੀ ਨਿਖਰ ਜਾਣਾ ਥੱਲੋਂ। ਬਣਦੀ ਤਣਦੀ ਆ, ਬਾਡੀ ਬਣਤਰ ਵਾਲੀ। ਮੈਂਹ ਥੋੜੀ ਜਿਹੀ ਸੰਭੀ ਲਿੱਸੀ ਰਹਿ ਗਈ ਪਹਿਲਾਂ ਸੰਭਾਲਣੀ।
ਹੱਟ ਭਾਰੀ ਆ।
ਹਾਂ, ਭਾਰੀ ਜਾਨ ਵਾਲੀ ਮੈਂ ਲਿੱਸੀ ਕਲੀ ਆਇਆ ਵੀ ਜਿਵੇਂ ਆਪਾਂ ਕਹਿ ਦਿੰਦੇ ਬਰੀਕ ਆ।
ਹਾਂ, ਥੋੜੀ ਬਸ ਇੱਕ ਸਾਹਮਣੇ ਖੁਣ ਬਰੀਕੀ ਚ। ਹਾਂ,
ਹਾਂ, ਕਈ ਪਸ਼ੂ ਖੁਰਾਕ ਖਰੂਕ ਲਾਈਟ ਪਾਈ ਦੀ ਲੱਗਦੀ ਨਹੀਂ ਬਾਈ, ਆ ਵੀ ਚੀਜ਼ ਹੋ ਜਾਂਦੀ ਆ। ਲੇਵਾ ਲੂਵਾ ਵੇਖ ਲਓ ਬਾਈ।
ਨਹੀਂ, ਇਹ ਸਾਹ ਵੀ ਨਾਰਮਲ ਸੀ, ਜ਼ਿਆਦਾ ਪਸ਼ੂਆਂ ਚੋਂ ਆਈ ਹੈ।
ਹਾਂ ਹਾਂ, ਜ਼ਿਆਦਾ ਮੈਂ ਵੀ ਉਹੀ ਸੋਚਦਾ ਜ਼ਿਆਦਾ ਪਸ਼ੂਆਂ ਵਾਲੇ ਕੰਮ 'ਚ। ਇਹ 82,000 ਚ ਮਾਨਤਨ ਕਰ ਦਿਆਂਗੇ ਹਨਾ ਵੀਰੇ।
ਇਹ ਹਾਤੇ ਤੇ ਹਾਂਜੀ 82,000 ਚ ਮਾਨਤਾਨ।
ਹਾਂ, ਆਹ ਝੋਟੀ ਦਾ ਯਾਰ ਦਿਨ ਪਏ ਹੋਣਗੇ ਅਜੇ ਹਨਾ, 5 ਨੰਬਰ ਵਾਲੀ।
ਇਹ ਝੋਟੀ ਦੇ ਦਿਨ ਹਜੇ 10 ਪੂਰੇ ਪਏ ਆ।
ਠੀਕ ਹੈ ਵੀਰੇ,
ਇਹ ਝੋਟੀ ਆਪਾਂ ਪਿੰਡੋਂ ਹੀ ਲਈ ਆ, ਆਪਦੇ ਘਰ ਵਿੱਚੋਂ ਹੀ ਆ, ਆਪਣੇ ਆਪ ਦੇ ਰਵੇ ਚੋਂ ਹੀ ਆ।
ਠੀਕ ਹੈ ਵੀਰੇ, ਠੀਕ ਆ, ਠੀਕ ਆ ਵੀਰੇ। ਦੇਖ ਕੇ
ਇਹ ਝੋਟੀ ਨੇ ਪਿਓਰ ਤੀਜਾ ਸੂਆ ਵਾ, ਇਹ ਤਾਂ ਗਰੰਟਡ ਆ।
ਠੀਕ ਆ, ਠੀਕ ਆ ਵੀਰੇ।
ਬੰਦਾ ਭਾਵੇਂ ਕੋਈ ਸਟਾਮ ਤੇ ਲਿਖਾ ਲਵੇ, ਜਿਵੇਂ ਮਰਜ਼ੀ ਕਰ ਲਵੇ।
ਹਾਂ, ਇਹ ਤਾਂ ਦੱਸੀ ਜਾਂਦੀ। ਹਾਂ,
ਤੇ ਇਹਨੇ ਬਣਨਾ ਵਾ, ਉਹ ਮੱਝ ਵੀ ਕੁਝ ਨਹੀਂ ਆ, ਬਣਦੀ ਬਹੁਤ ਤਕੜੀ ਆ।
ਥੱਲੋਂ ਪਾਸਾ ਰੱਖੂਗੀ ਹਨਾ।
ਦੂਜੇ ਨਹੀਂ ਨਹੀਂ, ਜਮਾਂ ਹੀ ਨਹੀਂ, ਲੇਵਾ ਐਨ ਮੰਨ ਲਾ ਪੱਧਰਾ ਕਰ ਜਾਂਦੀ।
ਹੈ ਇਹ ਵਿਖਾਈ ਦੀ ਇੱਧਰ ਦੀ ਆ ਕੇ।
ਹੁਣ ਜਿਵੇਂ ਆ ਲਾਉਣ ਪਈ ਨਾ, ਹੁਣ ਕਰਦੀ ਜਿਵੇਂ ਲੇਵਾ ਐਨ ਪੱਧਰਾ ਕਰ ਜਾਂਦੀ ਆ।
ਹਾਂ, ਹੁਣ 19-21, ਹਾਂ ਹੁਣ 19-21 ਦਿਖਾਉਂਦੀ ਆ।
ਹਾਂ, ਹੁਣ ਦਿਖਾਉਂਦੀ ਆ।
ਹਾਂ, ਠੀਕ ਹੈ।
ਨਾ ਕੋਈ ਭੂਰ ਨਾ ਛਿੱਟਾ, ਐ ਚਵਾਈ ਲੱਗੀ ਓਕੇ।
ਨਹੀਂ, ਮੈਂਹ ਚੰਗੀ ਦੁੱਧ ਵਾਲੀ, ਮੈਂ ਨਾ ਥਣ ਥੁਣ ਬਹੁਤ ਚੰਗਾ ਲੱਗਾ।
ਤੇ ਦੁੱਧ ਵੀ ਇਹਦਾ 16 ਕਿਲੋ, ਜਿਵੇਂ ਮਰਜ਼ੀ ਬੰਦਾ ਭਾਵਾਂ ਸਿਆਈ ਵਸਾਈ ਬਿਆਨਾ ਕਰਕੇ 16 ਕਿਲੋ ਭਾਵਾਂ ਘਰੋਂ ਚੋ ਕੇ ਲੈ ਜੇ ਬਾਅਦ ਚ।
ਚਵਾ ਕੇ ਵੀ ਦੇ ਦਿਆਂਗੇ ਆਪਾਂ।
ਚਵਾ ਕੇ ਵੀ ਦੇ ਦਾਂਗੇ।
ਠੀਕ ਆ ਬੜੇ ਬਾਈ। ਦਿਨ ਕਿੰਨੇ ਪਏ ਦੱਸੇ ਸੀ ਇਹਦੇ?
10 ਦਿਨ ਪਏ ਇਹਦੇ।
10 ਦਿਨ ਪਏ। ਅੱਛਾ, ਇਹ ਫਿਰ ਤੇਰੇ ਤਾਂ ਘਰ ਦੀ ਦੇਖੀ ਭਲੀ ਸਾਹਣ ਤੋਂ ਕ੍ਰੋਸ ਹੈ ਕਿ ਟੀਕਾ ਟੂਕਾ ਭਰਾਇਆ ਹੋਇਆ?
ਇਹਦੇ ਸਰਕਾਰੀ ਟੀਕਾ ਭਰਿਆ।
ਸਰਕਾਰੀ ਸੀਮਨ ਤੋਂ ਗੱਭਣ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਅੱਜ ਆਪਾਂ?
ਇਹਦਾ ਵੀ ਮੁੱਲ ਜਿੰਨਾ ਮਰਜ਼ੀ ਕੋਈ ਕਰਾਈ ਜਾਵੇ ਯਾਰ।
ਹਾਂ।
ਵੀ ਜਿਵੇਂ ਕਰਨ ਨੂੰ ਭਾਵੇਂ 1.35, ਜਿੰਨਾ ਮੰਨ ਲਾ ਵੀ ਜਿਹੜੇ ਹਿਸਾਬ ਨਾਲ ਦੁੱਧ ਨੂੰ ਚੰਗੀ ਆ ਇਹ, ਘਰੇ ਰਹੀ ਆਪਣੇ।
ਹਾਂ। ਹਾਂ।
ਉਹ ਜੀ ਤਾਂ ਕਰਦਾ 1.35 ਵੀ ਕਰ ਦਈਏ, ਪਰ ਨਹੀਂ।
ਹਾਂ।
ਇਹਦਾ ਆਪਾਂ 1.20 ਚ ਮਾਣ ਤਾਣ ਕਰ ਦਿਆਂਗੇ।
ਠੀਕ, ਲੈ ਲੈ ਮਿੱਤਰੋ, ਵੀ 1.20 ਚ ਮਾਣ ਤਾਣ ਕਰ ਦਿਆਂਗੇ।
ਹਾਂ।
ਠੀਕ ਆ ਬਾਈ। ਲੈ ਬਾਈ, ਮੈਂ ਝੋਟੀ ਟਿਕਾਣੇ ਦੀ ਆ, ਇਹ ਗੱਲ ਮੰਨਣੀ ਪਊ, ਇਹ ਕੱਚੀ ਕੱਚੀ ਆ।
ਕਿਉਂ ਬੰਦੇ ਨੇ ਜਿਹਨੇ ਲਿਜਾਣੀ ਉਹਨੇ ਹੁਣ 10 ਦਿਨ ਸਾਂਭਣੀ ਵੀ ਆ।
ਹਜੇ ਕੱਚੀ ਕੱਚੀ ਆ ਯਾਰ।
ਹਾਂ, ਉਸ ਹਿਸਾਬ ਨਾਲ ਮੁੱਲ ਕੀਤਾ ਆਪਾਂ।
ਹਾਂ, ਨਹੀਂ ਨਹੀਂ, ਠੀਕ ਹੈ ਵੀਰੇ।
ਜਦੋਂ ਬਣ ਗਈ ਫਿਰ ਉਦੋਂ ਗੱਲਾਂ ਹੀ ਪਰੇ ਹੋਣੀਆਂ ਨੇ।
ਉਹ ਤਾਂ ਫਿਰ ਹੋਰ ਰੇਟ ਹੋਣਾ ਵੀਰੇ, ਉਦੋਂ ਤਾਂ ਆਪਾਂ ਨੂੰ ਵੀ ਪਤਾ ਬਈ ਹਨਾ।
ਹਾਂਜੀ,
ਠੀਕ ਹੈ ਵੀਰੇ, ਬਣਦੇ ਵੱਡੇ ਬਾਈ। ਹਜੇ 10 ਦਿਨਾਂ ਨੂੰ ਘੱਟ ਤੋਂ ਘੱਟ ਵੀ ਸੂਗੀ ਬਾਈ। ਬਰੀਕ ਵਾਲ ਢਿੱਲਾਂ ਦੇ ਵਿੱਚ ਆ, ਬਣਦੀ ਵੇਖਿਓ ਬਾਈ ਦੀ ਗੱਲ ਵਾਂਗੂ ਨਾ ਥੱਲੋਂ ਬਹੁਤ ਨਿਖਰੂਗੀ ਇਹ। ਮੰਨ ਲਾ ਕਿ ਬੰਦੇ ਤੋਂ ਤਜਰਬਾ ਸਿੱਖਿਆ, ਜਿੰਨੇ ਵਾਲ ਬਰੀਕ ਆ ਲੇਵੇ ਦੇ ਵਿੱਚ ਵੀਰੇ, ਓਨਾ ਪਸ਼ੂ ਜ਼ਿਆਦਾ ਖਬਰਦਾਰ ਤਿਆਰ ਹੁੰਦਾ ਥੱਲੋਂ। ਬਾਕੀ ਇਹ ਤਾਂ ਸੇਵਾ ਤੇ ਕਰਮਾਂ ਤੇ ਕਿਸਮਤ ਤੇ ਡਿਪੈਂਡ ਆ ਵੀਰੇ,
ਇਹ ਦਿਨਾਂ 'ਚ ਹੀ ਲਾਉਂਦੀ ਆਉਂਦੀ ਆ, ਜਦੋਂ ਲਾਉਂਦੀ ਨਾ ਇੱਥੇ ਲੇਵਾ ਕਰਕੇ ਜਾਂਦੀ ਆ।
ਕਿਉਂਕਿ ਇਹਦੇ ਵਿੱਚ ਇਕੱਲੀ ਸੇਵਾ ਵੀ ਨਹੀਂ, ਕਰਮ ਵੀ ਕੰਮ ਕਰਦੇ ਬਾਈ ਹਨਾ।
ਸਹੀ ਗੱਲ ਆ, ਬਾਕੀ ਆਪੋ ਆਪਣੀ ਸਾਂਭ ਹੁੰਦੀ ਬੰਦੇ ਦੀ ਜਿੰਨਾ।
ਹਾਂ, ਅੱਛਾ, ਇਹ 1.20 ਦੀ ਆ, 82,000 ਦੀ, ਉਹ 1,25,000 ਦੀ, ਪਰਲੀ 72,000 ਦੀ ਤੇ ਗਾਂ 58,000 ਦੀ। ਇਹੀ ਭਾਅ ਹਨਾ ਆਪਣੇ ਵੀਰੇ?
ਹਾਂਜੀ, ਠੰਡ। ਹਾਂਜੀ, ਇਹੀ ਭਾਅ।
ਠੀਕ ਆ ਵੀਰੇ। ਤੇ ਨੰਬਰ ਵੀਰੇ ਆਪਣਾ ਕਿਹੜਾ ਆ ਗਿਆ ਬਾਈ? 99 ਵਾਲਾ ਨੰਬਰ ਆ ਤੁਹਾਡਾ ਹਨਾ?
ਨੰਬਰ 2 ਆਪਣੇ ਹੋਣਾ,
ਠੀਕ ਹੈ ਵੀਰੇ, ਕਿਹੜਾ ਕਿਹੜਾ ਦੱਸ ਦਈਏ?
ਕਿਉਂਕਿ ਆਹ ਨੰਬਰ ਨਾ ਕਈ ਵਾਰੀ ਮੈਥੋਂ ਚੱਕਿਆ ਨਹੀਂ ਜਾਂਦਾ, ਇਸੇ ਕਰਕੇ ਨੰਬਰ ਨਾ ਇੱਕ ਆਪਾਂ ਹੋਰ ਲਿਆ ਵਾ, ਜਿਵੇਂ 78891 47781,
ਠੀਕ ਹੈ ਵੀਰੇ, ਠੀਕ ਹੈ ਵੀਰੇ ਜੀ। ਇੱਕ ਵਾਰੀ ਹੋਰ ਬੋਲ ਦਿਓ
78891
ਜੀ।
47781।
ਠੀਕ ਹੈ ਵੀਰੇ। ਤੇ ਇਹ ਇੱਕ ਨੰਬਰ ਹੀ ਹੋਊਗਾ ਬਸ
ਹਾਂ, ਇਹਦੇ ਤੇ WhatsApp ਦੂਜਾ ਨੰਬਰ ਵੀ ਹੈਗਾ ਵਾ, ਜਿਵੇਂ ਮੰਨ ਲਓ ਇਹ ਨੰਬਰ ਨਾ ਲੱਗੇ ਕਿਤੇ, ਫਿਰ 99901 97997
ਜੀ? ਜੀ। ਠੀਕ ਹੈ ਬਈ, ਇਹ ਦੋਵਾਂ ਨੰਬਰਾਂ ਤੇ ਗੱਲਬਾਤ ਕਰ ਸਕਦਾ।
ਕਰ ਸਕਦੇ ਹਾਂ।
ਤੇ ਪਿੰਡ ਗਲੋਟੀ ਹੈ ਨਾ, ਜ਼ਿਲ੍ਹਾ ਮੋਗਾ ਆ ਗਿਆ।
ਹਾਂਜੀ,
ਤੇ ਆਪਣਾ ਘਰ ਕਿੱਥੇ ਜੇ ਆ ਗਿਆ ਪਿੰਡ ਦੇ ਵਿੱਚ?
ਆਪਣਾ ਘਰ ਜਮਾ ਪਿੰਡ ਦੇ ਸੈਂਟਰ ਵਿੱਚ, ਨਾਲ ਹੀ ਕਰਿਆਨਾ ਸਟੋਰ ਆ, ਬਿੰਦਰ ਕਰਿਆਨਾ ਸਟੋਰ ਨਾਲ ਹੀ ਆ।
ਬਿੰਦਰ ਕਰਿਆਨਾ ਸਟੋਰ।
ਹਾਂਜੀ।
ਠੀਕ ਹੈ ਵੀਰੇ, ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਾਣਕਾਰੀ ਲਈ ਤੁਸੀਂ ਸਾਂਝ ਪਾ ਸਕਦੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।